ਵਿਦਿਆਰਥੀ ਇੰਤਜ਼ਾਰ ਕਰਦੇ ਸੀਗੇ, ਉਹਨਾਂ ਦਾ ਇੰਤਜ਼ਾਰ ਹੋਇਆ ਖਤਮ ਤੇ ਕਾਉਂਸਲਿੰਗ ਜਿਹੜੀ ਕੱਲ੍ਹ ਤੋਂ ਸ਼ੁਰੂ ਹੋ ਰਹੀ ਆ ਅਠਾਰਾਂ ਤਰੀਕ ਤੋਂ, ਅਠਾਰਾਂ, ਉੱਨੀ, ਵੀਹ ਜੁਲਾਈ ਤਿੰਨ ਦਿਨ ਜਿਹੜੀ ਚੱਲਣੀ ਹੈ ਕਾਉਂਸਲਿੰਗ। ਇਹ ਇਹਦੇ ਵਿੱਚ ਚਾਰ ਪ੍ਰਕਾਰ ਦੀ ਕੈਟਾਗਰੀ ਦੇ ਬੱਚੇ ਜੀ। ਡਬਲਿਊ ਐਚ ਐਚ ਵਾਲੇ, ਉਹ ਬੱਚਿਆਂ ਦਾ ਕੋਟਾ ਜਿਨ੍ਹਾਂ ਦੇ ਵਿੱਚ ਜਿਹੜਾ ਸਿਰਫ ਔਰਤਾਂ ਘਰ ਚਲਾ ਰਹੀਆਂ ਨੇ, ਡਿਸੇਬਲਡ ਕੈਟਾਗਰੀ ਵਾਲੇ ਬੱਚੇ, ਕਿਸੇ ਪੱਖੋਂ ਅਸਮਰੱਥ ਨੇ ਸਰੀਰਕ ਤੌਰ ਤੇ, ਤੇ ਪ੍ਰਾਈਵੇਟ ਵਾਲੇ ਬੱਚੇ ਉੱਪਰ ਮੈਂਸ਼ਨ ਨਹੀਂ ਕੀਤਾ, ਪ੍ਰਾਈਵੇਟ ਵਾਲੇ ਬੱਚੇ ਵੀ ਹੈਗੇ ਆ, ਤੇ ਓਪਨ ਕੈਟਾਗਰੀ ਦੇ ਬੱਚੇ। ਓਪਨ ਤੋਂ ਭਾਵ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਬੱਚੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ। ਆਓ ਸੰਖੇਪ ਤੌਰ ਤੇ ਮੈਂ ਤੁਹਾਡੇ ਨਾਲ ਚਰਚਾ ਕਰਦਾ ਸਾਰੀ ਵੀ ਜਿਹੜਾ ਅਠਾਰਾਂ ਤਰੀਕ ਨੂੰ ਕਿਹੜਾ ਕੈਟਾਗਰੀ ਦੀ ਜਿਹੜੀ ਹੋਣੀ ਹੈਗੀ ਕਾਉਂਸਲਿੰਗ। ਉਹਦੇ ਵਿੱਚ ਤਿੰਨ ਕੈਟਾਗਰੀ ਹੋਣੀ ਹੈ ਜੀ ਕਾਉਂਸਲਿੰਗ। ਅਠਾਰਾਂ ਨੂੰ ਬੁਲਾਏ ਗਏ ਜਿਹੜੇ ਪਹਿਲੇ ਦਿਨ ਪ੍ਰਾਈਵੇਟ ਸਕੂਲਾਂ ਵਾਲੇ ਤੇ ਡਬਲਿਊ ਐਚ ਐਚ ਕੈਟਾਗਰੀ ਵਾਲੇ ਤੇ ਡਿਸੇਬਲਡ ਵਾਲੇ। ਬਾਕੀ ਜਿਹੜੇ ਦੋ ਦਿਨ ਬਚਦੇ ਆ, ਉਹਦੇ ਵਿੱਚ ਓਪਨ ਕੈਟਾਗਰੀ ਦੇ ਬੱਚੇ ਬੁਲਾਏ ਗਏ। ਓਪਨ ਤੋਂ ਭਾਵ ਇੱਥੇ ਸਪਸ਼ਟ ਕਰ ਦਈਏ, ਓਪਨ ਤੋਂ ਭਾਵ ਓਪਨ ਕੈਟਾਗਰੀ ਕਿਹੜੀ ਹੈ? ਸਿਰਫ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ, ਅਦਰ ਕੈਟਾਗਰੀ ਨਹੀਂ ਉਹਦੇ ਵਿੱਚ ਕੋਈ ਵੀ ਆਉਂਦੀ। ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਓਪਨ ਕੈਟਾਗਰੀ ਦੇ ਅਧੀਨ ਰੱਖਿਆ ਗਿਆ। ਸਭ ਤੋਂ ਪਹਿਲਾਂ ਤੁਸੀਂ ਨੰਬਰ ਇੱਕ ਤੇ ਦੇਖ ਰਹੇ ਹੋ ਰੀਆ, ਜਿਹੜਾ ਬੱਚਾ ਹੈਗਾ ਇਹ ਪ੍ਰਾਈਵੇਟ ਸਕੂਲ ਦਾ, ਇੱਕ ਸੌ ਚੌਵੀ ਮਾਰਕਸ ਨੇ ਤੇ ਮੈਰਿਟ ਨੰਬਰ ਇੱਕ ਆ। ਫਿਰ ਗੁਰਵੀਰ ਕੌਰ, ਐਸ ਆਰ ਨੰਬਰ ਦੋ ਹੈ ਇਸ ਦਾ ਜਿਹੜਾ ਹੈਗਾ, ਦੇਖ ਰਹੇ ਹੋ ਤੁਸੀਂ, ਇੱਕ ਸੌ ਵੀਹ ਨੰਬਰ ਨੇ, ਮੈਰਿਟ ਨੰਬਰ ਦੋ ਹੈ ਇਸ ਦਾ। ਅੱਗੇ ਆਪਾਂ ਲਗਾਤਾਰਤਾ ਦੇ ਵਿੱਚ ਦੇਖਦੇ ਹਾਂ, ਸਾਰੀਆਂ ਸੀਟਾਂ ਕਾਫੀ ਨੇ, ਵੀ ਕਿੱਥੋਂ ਤੱਕ ਬੁਲਾਇਆ ਗਿਆ ਪ੍ਰਾਈਵੇਟ ਸਕੂਲਾਂ ਦੇ ਨੂੰ। ਤੁਸੀਂ ਮੇਰੇ ਨਾਲ ਸਕਰੀਨ ਤੇ ਬਣੇ ਰਹੋ, ਨਾਲ ਨਾਲ ਤੁਰਦੇ ਜਾਇਓ, ਕਿਉਂਕਿ ਵਕਤ ਬਹੁਤ ਲੱਗ ਜਾਣਾ। ਬੱਚੇ ਜਿੱਥੇ ਵੀ ਤੁਹਾਡਾ ਜਿਹੜਾ ਨਾਮ ਆਉਂਦਾ ਜ਼ੂਮ ਕਰਕੇ ਦੇਖ ਸਕਦੇ ਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਏਗੀ, ਹਰ ਪ੍ਰਕਾਰ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਆਓ ਦੇਖਦੇ ਹਾਂ ਪ੍ਰਾਈਵੇਟ ਵਾਲੇ ਸਕੂਲ ਵਾਲੇ ਬੱਚਿਆਂ ਨੂੰ ਕਿੱਥੋਂ ਤੱਕ ਜਿਹੜਾ ਬੁਲਾਇਆ ਗਿਆ, ਉਹ ਆਪਾਂ ਤੁਹਾਡੀ ਨਜ਼ਰਸਾਨੀ ਜਿਹੜਾ ਕਰਨ ਲੱਗੇ ਹਾਂ। ਸੋ ਮੇਰੇ ਨਾਲ ਇਸ ਤਰ੍ਹਾਂ ਦੇ ਨਾਲ ਹੀ ਜਿਹੜਾ ਬਣੇ ਰਹੋ ਅੰਤ ਤੱਕ ਵੀਡੀਓ ਨੂੰ। ਆਪਾਂ ਤਿੰਨੇ ਦਿਨਾਂ ਦੀ ਚਰਚਾ ਕਰਾਂਗੇ, ਅਠਾਰਾਂ, ਉੱਨੀ ਤੇ ਵੀਹ ਨੂੰ ਕਿਹੜੇ ਕਿਹੜੇ ਬੱਚਿਆਂ ਨੂੰ ਜਿਹੜਾ ਬੁਲਾਇਆ ਗਿਆ ਹੈ। ਸੋ ਵੇਖ ਰਹੇ ਹੋ ਤੁਸੀਂ, ਚਾਰ ਸੌ ਬੱਤੀ, ਚਾਰ ਸੌ ਪੰਜਾਹ ਤੇ ਪਹੁੰਚ ਗਏ ਆਪਾਂ। ਅਗਲੀ ਸੀਟ ਹੈਗੀ ਇਕਵੰਜਾ, ਇਸ ਵਾਰੀ ਮਮਤਾ ਦੇਵੀ ਦੀ, ਮਾਰਕਸ ਅਠਵੰਜਾ, ਮੈਰਿਟ ਨੰਬਰ ਚਾਰ ਸੌ ਇਕਵੰਜਾ। ਪ੍ਰਾਈਵੇਟ ਸਕੂਲਾਂ ਵਾਲੇ ਚੱਲ ਰਹੇ ਆ। ਦੇਖਦੇ ਹਾਂ ਪ੍ਰਾਈਵੇਟ ਵਾਲਿਆਂ ਨੂੰ ਇੱਥੋਂ ਤੱਕ ਬੁਲਾਇਆ ਗਿਆ ਜੀ। ਪ੍ਰਾਈਵੇਟ ਜਿਹੜੇ ਸਕੂਲਾਂ ਦੇ ਬੱਚੇ ਜੀ, ਚਾਰ ਸੌ ਚੁਰਾਸੀ ਤੱਕ ਉਹਨਾਂ ਨੂੰ ਬੁਲਾਇਆ ਗਿਆ, ਚਾਰ ਸੌ ਚੁਰਾਸੀ ਤੱਕ। ਵੇਖ ਰਹੇ ਹੋ ਤੁਸੀਂ, ਚਾਰ ਸੌ ਚੁਰਾਸੀ ਲੜੀ ਨੰਬਰ ਤੇ ਚਾਰ ਸੌ ਚੁਰਾਸੀ ਮੈਰਿਟ ਨੰਬਰ, ਤੇ ਮਾਰਕਸ ਬਣਦੇ ਆ ਘੱਟੋ ਘੱਟ ਤਰਵੰਜਾ, ਮੈਰਿਟ ਜਿਹੜੀ ਡਾਊਨ ਗਈ ਇਹਨਾਂ ਦੀ ਤਰਵੰਜਾ ਤੱਕ। ਇਹ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਬੁਲਾਇਆ ਗਿਆ। ਚਾਰ ਸੌ ਪਚਾਸੀ ਤੋਂ ਜਿਹੜੀ ਸ਼ੁਰੂਆਤ ਹੁੰਦੀ ਆ, ਉਹ ਹੈ ਡਬਲਿਊ ਐਚ ਐਚ ਜਿਹੜੀ ਕੈਟਾਗਰੀ ਨਾਲ ਸੰਬੰਧਿਤ ਬੱਚੇ ਆ। ਇਹਦੇ ਵਿੱਚ ਸੁਮਨ ਰਾਣੀ ਦੇਖ ਰਹੇ ਹਾਂ ਆਪਾਂ, ਇੱਕ ਸੌ ਦਸ ਮਾਰਕਸ ਨੇਗੇ, ਡਬਲਿਊ ਐਚ ਐਚ ਵਾਲੇ ਨੇਗੇ। ਅੱਗੇ ਰਵਨੀਤ ਕੌਰ ਹੈ, ਦੋ ਬਣਦਾ ਮੈਰਿਟ ਨੰਬਰ ਇਹਦਾ ਡਬਲਿਊ ਐਚ ਐਚ ਦੇ ਵਿੱਚ, ਨੰਬਰ ਇਹਦੇ ਇੱਕ ਸੌ ਪੰਜ ਨੇਗੇ ਰਵਨੀਤ ਦੇ। ਅੱਗੇ ਵੇਖ ਰਹੇ ਹੋ ਤੁਸੀਂ, ਆਪਾਂ ਲਗਾਤਾਰਤਾ ਦੇ ਵਿੱਚ ਸੀਟ ਤੁਹਾਡੇ ਨਾਲ ਜਿਹੜੀ ਜ਼ੂਮ ਕਰਕੇ ਦੇਖ ਸਕਦੇ ਹੋ, ਜਿੱਥੇ ਵੀ ਰੋਲ ਨੰਬਰ ਹੈਗਾ।
ਉਸ ਨੂੰ ਤੁਸੀਂ, ਕਿਉਂਕਿ ਇਹਨਾਂ ਨੂੰ ਇੰਨੇ ਨੂੰ ਪੜ੍ਹਨਾ ਬਹੁਤ ਜ਼ਿਆਦਾ ਮੁਸ਼ਕਲ ਹੈਗਾ। ਸੋ ਮੈਂ ਇਸ ਤਰ੍ਹਾਂ ਦੇ ਨਾਲ ਸੀਟ ਜਿਹੜੀ ਤੁਹਾਡੇ ਸਾਹਮਣੇ ਚੱਲ ਰਹੀ ਹੈਗੀ, ਤਾਂ ਦੇਖਦੇ ਹਾਂ ਆਪਾਂ ਡਬਲਿਊ ਐਚ ਐਚ ਦੀ ਜਿਹੜੀ ਕਿੱਥੋਂ ਤੱਕ ਗਈ ਹੈ ਮੈਰਿਟ ਜਿਹੜੀ ਅੰਤ ਤੱਕ, ਅਤੇ ਕਿਹੜੇ ਬੱਚਿਆਂ ਨੂੰ ਜਿਹੜਾ ਬੁਲਾਇਆ ਗਿਆ ਡਬਲਿਊ ਐਚ ਐਚ ਵਾਲਿਆਂ ਨੂੰ। ਠੀਕ ਹੈ ਜੀ, ਉਹ ਵੇਖ ਰਹੇ ਹਾਂ ਆਪਾਂ ਨਿਰੰਤਰ, ਤੁਸੀਂ ਜਿਹੜਾ ਵੇਖ ਰਹੇ ਹੋ ਉਸ ਨੂੰ। ਆ ਗਏ ਜੀ ਆਪਣੇ ਡਬਲਿਊ ਐਚ ਐਚ ਵਾਲੇ, ਇੱਕ ਤੋਂ ਲੈ ਕੇ ਤਿੰਨ ਸੌ ਉਣਾਹਠ ਮੈਰਿਟ ਨੰਬਰ ਤੱਕ ਬੁਲਾਏ ਗਿਆ, ਅੱਠ ਸੌ ਤਰਤਾਲੀ ਬਣਦਾ ਇਹਨਾਂ ਦਾ ਐਸ ਆਰ ਨੰਬਰ। ਅੱਗੇ ਡਿਸੇਬਲਡ ਕੈਟਾਗਰੀ ਨਾਲ ਸੰਬੰਧਿਤ ਬੱਚੇ ਹੈਗੇ ਅੱਠ ਸੌ ਚੁਤਾਲੀ ਤੋਂ ਡਿਸੇਬਲਡ ਵਾਲੇ, ਇਹ ਹੈਗਾ ਜੀ ਸੱਤ ਸੱਤ ਬੱਚੇ ਬੁਲਾਏ ਗਏ ਡਿਸੇਬਲਡ ਕੈਟਾਗਰੀ ਨਾਲ ਸੰਬੰਧਿਤ ਨੇ ਜਿਹੜੇ ਸੱਤ ਬੱਚੇ ਜੀ। ਅੱਗੇ ਜਿਹੜਾ ਉੱਨੀ ਜੁਲਾਈ ਨੂੰ ਸ਼ੁਰੂ ਹੋਣਾ ਭਾਈ ਓਪਨ ਵਾਲਿਆਂ ਦਾ, ਓਪਨ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦਾ, ਓਪਨ ਕੈਟਾਗਰੀ ਵਾਲੇ ਉੱਨੀ ਨੂੰ ਬੁਲਾਏ ਗਏ ਨੇ, ਸਕਰੀਨ 'ਤੇ ਵੇਖ ਸਕਦੇ ਹੋ। ਠੀਕ ਹੈ, ਇੱਕ ਸੌ ਸੋਲਾਂ ਨੇ ਇਸ ਵਿਦਿਆਰਥੀ ਦਾ ਨੰਬਰ, ਮੈਰਿਟ ਨੰਬਰ ਇੱਕ, ਅੱਠ ਸੌ ਬਵੰਜਾ ਦੇ ਉੱਪਰ ਰੀਤਿਕਾ ਦੇਖ ਸਕਦੇ ਹੋ ਤੁਸੀਂ। ਅਨਿਲ ਕੁਮਾਰ ਮੈਰਿਟ ਨੰਬਰ ਇਹਦਾ ਦੋ ਆ, ਇੱਕ ਸੌ ਤੇਰਾਂ ਨੰਬਰ ਬਣਦੇ ਆ। ਆਓ ਵੇਖੀਏ ਜਿਹੜੇ ਅਠਾਰਾਂ, ਇਹ ਉੱਨੀ ਤਰੀਕ ਨੂੰ ਬੁਲਾਇਆ ਗਿਆ, ਉੱਨੀ ਤੋਂ ਵੀਹ ਯਾਨੀ ਕਿ ਦੋ ਦਿਨ ਚੱਲੂਗੀ ਓਪਨ ਕੈਟਾਗਰੀ ਦੇ ਬੱਚਿਆਂ ਦੀ। ਆਓ ਉੱਨੀ ਵਾਲੇ ਦੇਖੀਏ ਆਪਾਂ ਕਿਹੜੇ ਦਿਨ ਬੁਲਾਏ ਗਏ ਨੇ, ਉੱਨੀ ਵਾਲੇ ਕਿੱਥੋਂ ਤੱਕ ਬੁਲਾਏ ਗਏ ਨੇ ਮੈਰਿਟ ਨੰਬਰ ਤੱਕ। ਸੋ ਆਪਾਂ ਚੈੱਕ ਕਰਦੇ ਹਾਂ ਸਾਰਾ, ਤੁਸੀਂ ਮੇਰੇ ਨਾਲ ਲਗਾਤਾਰ ਬਣੇ ਰਹੇ ਹੋ। ਆਪਣਾ ਆਪਣਾ ਨਾਮ ਜਿਹੜਾ ਪੜ੍ਹ ਸਕਦੇ ਹੋ ਭਾਈ, ਇਹਦੇ ਵਿੱਚ ਜ਼ੂਮ ਕਰਕੇ ਵੇਖਿਆ ਜਾ ਸਕਦਾ ਹੈਗਾ। ਠੀਕ ਹੈ ਜੀ, ਅੱਗੇ ਪਹੁੰਚਦੇ ਹਾਂ ਅਸੀਂ। S R number, open category ਚੱਲ ਰਹੀ ਹੈ ਜੀ ਸਾਰੀ, ਸਾਰੇ ਓਪਨ ਕੈਟਾਗਰੀ ਦੇ ਬੱਚੇ ਨੇ ਇਹ, ਲਗਾਤਾਰਤਾ ਦੇ ਵਿੱਚ ਚੱਲ ਰਹੀ ਹੈ ਓਪਨ ਕੈਟਾਗਰੀ ਜਿਹੜੀ। ਸੋ ਆਓ ਉੱਨੀ ਵਾਲੇ ਵੇਖੀਏ ਕਿੱਥੋਂ ਤੱਕ ਬੁਲਾਏ ਗਏ ਨੇ, ਉੱਨੀ ਵਾਲੇ ਜਿਹੜੇ ਬਣਦੇ ਆ ਉਹ ਕਿੱਥੋਂ ਤੱਕ ਬੁਲਾਏ ਗਏ ਨੇ। ਤਾਂ ਤੁਹਾਡੀ ਜਿਹੜੀ ਨਜ਼ਰਸਾਨੀ ਸਾਰੀ ਲਿਸਟ ਕੀਤੀ ਹੋਈ ਆ, ਆਓ ਲੱਭੀਏ। ਤੇਰਾਂ ਸੌ ਛਿਹੱਤਰ ਹਰਮਨ ਕੁਮਾਰੀ, ਪ੍ਰਵੀਨ ਕੁਮਾਰ, ਇਹ ਸੀਟ 'ਤੇ ਪਹੁੰਚ ਚੁੱਕੇ ਆਪਾਂ। ਪਚਾਸੀ ਨੰਬਰ ਨੇ, ਪੰਜ ਸੌ ਛੱਬੀ ਮੈਰਿਟ ਨੰਬਰ ਆ। ਉੱਨੀ ਤਰੀਕ ਤੱਕ ਬੁਲਾਏ ਗਏ ਜਿਹੜੇ ਬੱਚੇ, ਉਹ ਲਗਾਤਾਰਤਾ ਵਿੱਚ ਆਪਾਂ ਵੇਖ ਰਹੇ ਹਾਂ ਜੀ। ਉੱਨੀ ਵਾਲੇ ਨੂੰ ਕਿੱਥੋਂ ਤੱਕ ਬੁਲਾਇਆ ਗਿਆ, ਮੈਰਿਟ ਨੰਬਰ ਇੱਕ ਤੋਂ ਸ਼ੁਰੂ ਕਰਕੇ ਉੱਨੀ ਵਾਲੇ ਜਿਹੜੇ ਕਿੱਥੋਂ ਤੱਕ ਬੁਲਾਏ ਗਏ ਨੇ, ਆਪਾਂ ਇਹੀ ਵੇਖ ਰਹੇ ਹੁਣ ਤੱਕ। ਕਾਫੀ ਜਿਹੜੇ ਪੰਨੇ ਆ ਰਹੇ ਜੀ ਇਹਦੇ, ਦੇਖੋ ਤੁਸੀਂ ਬਹੁਤ ਪੰਨੇ ਆ ਰਹੇ ਨੇ। ਦੇਖੋ ਜੀ ਆਹ ਨਿਸ਼ਾਨ ਲਾਇਆ ਪਿਆ, ਦੇਖੋ ਪੀਲਾ ਜਿਹਾ ਨਿਸ਼ਾਨ ਆ ਜਿਹੜਾ, ਨੌ ਸੌ ਪੰਜਾਹ ਤੱਕ ਬੁਲਾਏ ਗਏ ਜੀ। ਮੈਰਿਟ ਨੰਬਰ ਇੱਕ ਤੋਂ ਸ਼ੁਰੂ ਹੋ ਕੇ ਨੌ ਸੌ ਪੰਜਾਹ ਤੱਕ ਪਹਿਲੇ ਦਿਨ ਨੌ ਸੌ ਪੰਜਾਹ ਬੱਚੇ ਬੁਲਾਏ ਗਏ ਆ, ਯਾਨੀ ਕਿ ਜਿਹੜੇ ਹੈਗੇ ਨੇ ਆਪਣਾ ਓਪਨ ਕੈਟਾਗਰੀ ਵਾਲੇ।
ਅਠਾਰਾਂ ਸੌ ਮੈਰਿਟ ਨੰਬਰ ਤੱਕ ਬੁਲਾਏ ਗਏ ਨੇ, ਅਠਾਰਾਂ ਸੌ ਤੱਕ, ਅਠਾਰਾਂ ਸੌ ਤੱਕ ਬੁਲਾਏ ਗਏ ਨੇ, ਐਸ ਆਰ ਨੰਬਰ ਤੱਕ, ਮਾਫ ਕਰਨਾ, ਐਸ ਆਰ ਨੰਬਰ ਤੱਕ, ਰੇਖਾ ਰਾਣੀ ਤੱਕ, ਤਿਰਾਸੀ ਅੰਕਾਂ ਤੱਕ। ਇਹ ਹੈ ਮੈਰਿਟ ਨੰਬਰ ਨੌ ਸੌ ਪੰਜਾਹ ਤੱਕ। ਤਾਂ ਵੀਹ ਨੂੰ ਜਿਹੜਾ ਅਗਲੇ ਦਿਨ ਜਿਹੜਾ ਬਾਕੀ ਬਚਦੇ ਬੱਚੇ ਉਹ ਸਾਰੇ ਬੁਲਾ ਲਏ ਗਿਆ। ਨੌ ਸੌ ਇਕਵੰਜਾ ਤੋਂ ਸ਼ੁਰੂ ਹੁੰਦਾ ਹੈਗਾ ਮੈਰਿਟ ਨੰਬਰ, ਫਿਰ ਅਠਾਰਾਂ ਸੌ ਇੱਕ ਤੋਂ ਸ਼ੁਰੂ ਹੁੰਦਾ ਲੜੀ ਨੰਬਰ, ਅਠਾਰਾਂ ਸੌ ਇੱਕ ਤੋਂ ਸ਼ੁਰੂ ਹੁੰਦਾ ਲੜੀ ਨੰਬਰ। ਸੋ ਪ੍ਰੀਆ ਗਈ ਹੈਗੀ ਇਹਦੇ ਵਿੱਚ, ਦੇਖੋ ਤੁਸੀਂ ਅਠਾਰਾਂ ਸੌ ਇੱਕ ਤੇ, ਤੇ ਨੌ ਸੌ ਇਕਵੰਜਾ ਹੁੰਦਾ ਇਹਨਾਂ ਦਾ ਮੈਰਿਟ ਨੰਬਰ ਸ਼ੁਰੂ, ਤਿਰਾਸੀ ਅੰਕਾਂ ਵਾਲੇ ਨੇ। ਆਓ ਫਿਰ ਵੇਖੀਏ ਲਾਸਟ ਤੱਕ ਜਿਹੜੀ ਕਿੱਥੋਂ ਤੱਕ ਓਪਨ ਕੈਟਾਗਰੀ ਨੂੰ ਬੁਲਾਇਆ ਗਿਆ। ਤਿਰਾਸੀ ਤਿਰਾਸੀ ਘਟਦੇ ਘਟਦੀ ਮੈਰਿਟ ਕਿੱਥੋਂ ਤੱਕ ਡਾਊਨ ਆਈ ਆ ਸਰਕਾਰੀ ਸਕੂਲ ਦੇ ਬੱਚਿਆਂ ਦੀ। ਬਿਆਸੀ 'ਤੇ ਆ ਗਈ ਜੀ, ਬਿਆਸੀ ਵਾਲੇ ਬਹੁਤ ਜ਼ਿਆਦਾ ਬੈਠੇ ਨੇਗੇ, ਬਿਆਸੀ ਨਿਰੰਤਰ ਤੁਰਿਆ ਜਾਂਦਾ ਜੀ। ਇਹਨੂੰ ਕਹਿੰਦੇ ਆ ਮੁਕਾਬਲੇ ਦਾ ਯੁੱਗ, ਇੱਕ ਇੱਕ ਨੰਬਰ 'ਤੇ ਕਿੰਨੇ ਕਿੰਨੇ ਬੱਚੇ ਵੇਖ ਰਹੇ ਹੋਗੇ ਤੁਸੀਂ ਲਗਾਤਾਰਤਾ ਦੇ ਵਿੱਚ। ਇਕਿਆਸੀ ਵਾਲੇ ਦੇਖੋ, ਇਕਿਆਸੀ ਵਾਲੇ ਦੇਖੋ ਲਗਾਤਾਰਤਾ ਦੇ ਵਿੱਚ ਜਾ ਰਹੇ ਨੇ। ਇਕਿਆਸੀ, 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 ਇਕਿਆਸੀ ਤੱਕ ਬੁਲਾਏ ਗਏ ਨੇ ਜੀ। ਲਾਸਟ ਵਾਲਾ ਬਣਦਾ ਸਤਾਈ ਸੌ ਪੰਜਾਹ ਐਸ ਆਰ ਨੰਬਰ ਤੇ ਉੱਨੀ ਸੌ ਬਣਦਾ ਮੈਰਿਟ ਨੰਬਰ ਪੂਰਾ। ਇਹ ਬੱਚੇ ਬੁਲਾਏ ਗਏ ਨੇ ਵੀਹ ਤਰੀਕ ਨੂੰ। ਸੋ ਇੱਕ ਵਾਰੀ ਫਿਰ ਦੱਸ ਦਈਏ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਭਾਈ ਕਾਉਂਸਲਿੰਗ ਆ ਚੁੱਕੀ ਹੈਗੀ, ਅਠਾਰਾਂ ਤੋਂ ਸ਼ੁਰੂ ਆ, ਅਠਾਰਾਂ ਨੂੰ ਬੁਲਾਇਆ ਗਿਆ ਡਬਲਿਊ ਐਚ ਐਚ, ਡਿਸੇਬਲਡ ਤੇ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ। ਉੱਨੀ ਤੋਂ ਵੀਹ ਨੂੰ ਬੁਲਾਏ ਗਏ ਨੇ ਉਹ ਆਪਣੇ ਓਪਨ ਕੈਟਾਗਰੀ ਦੇ ਇਕਿਆਸੀ ਨੰਬਰਾਂ ਤੱਕ ਵਾਲੇ। ਉੱਨੀ 'ਚ ਕਿਹੜੇ ਬੁਲਾਏ ਗਏ, ਵੀਹ ਤੱਕ ਕਿਹੜੇ ਬੁਲਾਏ ਗਏ, ਉੱਪਰ ਸਾਰਾ ਉੱਪਰ ਆਪਾਂ ਸਪਸ਼ਟ ਕਰਤਾ। ਸੋ ਵੱਧ ਤੋਂ ਵੱਧ ਜਾਣਕਾਰੀ ਬੱਚਿਆਂ ਕੋਲ ਪਹੁੰਚਾਈਏ ਤਾਂ ਕਿ ਉਹ ਉਹਨਾਂ ਨੂੰ ਜਿਹੜੀ ਸੀਟ ਮਿਲ ਸਕੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ, ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਆ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਅੱਗੇ ਪਹੁੰਚਾਈਏ ਤੇ ਚੈਨਲ 'ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਜਿਹੜੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਜਿਹੜੀ ਮੁਹੱਈਆ ਕਰਵਾਈ ਜਾਂਦੀ ਆ। ਸੋ ਵੱਧ ਤੋਂ ਵੱਧ ਆਪਾਂ ਸ਼ੇਅਰ ਕਰੀਏ।